ਲੱਗੇ ਹੋਏ ਨੇ। ਆਓ ਸਾਹਮਣੇ ਜੱਸੀ ਧੂੜ ਵਾਲੇ ਦੀ ਕਬੱਡੀ ਪੈ ਰਹੀ ਹੈ। ਚੋਟੀ ਦਾ ਸੈਮੀਫਾਈਨਲ ਮੈਚ ਹੈ। ਹਾਕਮ ਵਾਲੀਆ, ਆਓ ਹਾਕਮ ਵਾਲੀਆ, ਹਾਕਮ ਵਾਲੀਆ, ਆਓ ਜੱਗੂ, ਜੱਗੂ, ਜੱਗੂ ਦੁਨੀਆ ਤੇ ਕਰਾਈ ਹੋਈ ਹੈ ਧੁੰਮ, ਕਹਿੰਦੇ ਦੁਨੀਆ ਤੇ ਪਾਈ ਹੋਈ ਹੈ। ਆਓ ਹਾਕਮ ਵਾਲੀਆ, ਆਓ ਜੱਗੂ, ਆਓ ਜੱਗੂ।
ਓ ਬੱਲੇ, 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 ਬੱਲੇ। ਓ ਬੱਲੇ, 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 ਵੱਡੇ ਮੇਲੇ ਪਏ। ਓ ਵੱਡੇ ਵੱਡੇ ਰੇਡਰਾਂ ਦੇ ਮੁੱਖ ਮੋੜ ਤੇ।
ਪਾਵਰ ਬਣ ਜਾ ਤੂੰ, ਜਿੱਤ ਲੈ ਮੋਟਰਸਾਈਕਲ, ਟਰੈਕਟਰ, ਵੱਡੀ ਗੱਡੀ ਨੂੰ। ਹੁਣ ਤਾਂ ਟੀਵੀ ਉੱਤੇ ਆ ਗਈ ਨੀ ਬੇਬੇ ਵੇਖ ਕਬੱਡੀ ਨੂੰ। ਹੁਣ ਤਾਂ ਟੀਵੀ ਉੱਤੇ ਆ ਗਈ, ਟੀਵੀ ਤੇ ਕਬੱਡੀ ਦੇਖੀ ਜਾ ਰਹੀ ਹੈ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਜੱਸੀ, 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 ਕਦੋਂ ਹੱਸੀ ਕਹਿ
ਓ ਜੱਸੀ, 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 ਓ ਜੱਸੀ ਤੇ ਜੱਗੂ, ਜੱਗੂ ਤੇ ਜੱਸੀ। ਆ ਓਏ ਅੱਕੇ ਨੇ ਥਾਪੀ ਮਾਰੀ ਆ, ਆ ਅੱਕੇ ਨੇ ਥਾਪੀ।
ਸਵਾਦ
ਆਓ ਸਾਹਮਣੇ ਕਹਿੰਦੇ ਇਸ ਵੇਲੇ।
ਆਓ ਚਰਨੀ ਕਲੇਰ ਦੀ ਕਬੱਡੀ ਪੈ ਰਹੀ ਹੈ। ਚਰਨੀ ਕਲੇਰ ਰਾਹ ਧਰਾਣੇ ਵਾਲਾ ਕਬੱਡੀ ਪਾ ਰਿਹਾ ਹੈ। ਹਾਕਮ ਵਾਲੇ ਦਾ ਜੱਗੂ ਹੈ, ਅੰਗਰੇਜ਼ਾਂ ਵਰਗਾ ਸਰੀਰ ਹੈ। ਆਓ ਸਾਹਮਣੇ ਗੋਰੇ ਨਿਸ਼ੋ ਰੰਗ ਦਾ ਹਾਕਮ ਵਾਲੀਆ, ਹਾਕਮ ਵਾਲੀਆ, ਮਲਕੀਤ ਲਹਿਰੇ ਵਾਲਾ।